ਭੈਣ ਭਰਾ ਦਾ ਰਿਸ਼ਤਾ ਇੱਕ ਸੱਚਾ ਸੁੱਚਾ, ਇੱਕ ਪਰਦੇ ਵਾਲਾ ਤੇ ਇੱਕ ਸ਼ਰਮ ਵਾਲਾ ਹੁੰਦਾ। ਦੋਨੋਂ ਭੈਣ ਭਰਾ ਇਹ ਬੀਚ ਤੇ ਗਏ ਸੀ, ਜਿੱਥੇ ਜਾ ਕੇ ਇਹਨਾਂ ਨੇ ਫੋਟੋ ਪੋਸਟ ਕੀਤੀਆਂ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਦੀ ਭੈਣ ਨੇ ਬਿਕਨੀ ਪਾਈ ਹੋਈ ਹੈ। ਕੀ ਤੁਹਾਨੂੰ ਨਹੀਂ ਲੱਗਦਾ ਕਿ ਖਾਸ ਕਰਕੇ ਅਸੀਂ ਜਿਹੜੇ ਪੰਜਾਬੀ ਆ, ਸਾਨੂੰ ਸਾਡੇ ਕਲਚਰ ਦਾ ਧਿਆਨ ਰੱਖਣਾ ਚਾਹੀਦਾ? ਸਾਡੇ ਕੋਲ ਜਿੰਨਾ ਮਰਜ਼ੀ ਪੈਸਾ ਆ ਜਾਏ। ਸਤਿ ਸ਼੍ਰੀ ਅਕਾਲ, ਮੈਂ ਸੁਖਜੀਤ ਕੌਰ ਬਰਾੜ, ਤੁਸੀਂ ਦੇਖ ਰਹੇ ਹੋ Navi Taza News ਚੈਨਲ। ਗੱਲ ਕਰਦੇ ਹਾਂ ਭੈਣ ਭਰਾ ਦੇ ਰਿਸ਼ਤੇ ਦੀ। ਭੈਣ ਭਰਾ ਦਾ ਰਿਸ਼ਤਾ ਇੱਕ ਸੱਚਾ ਸੁੱਚਾ, ਇੱਕ ਪਰਦੇ ਵਾਲਾ ਤੇ ਇੱਕ ਸ਼ਰਮ ਵਾਲਾ ਹੁੰਦਾ। ਪਰ ਕਈ ਲੋਕ ਜਿਨ੍ਹਾਂ ਦੇ ਕੋਲ ਅੰਨ੍ਹਾ ਪੈਸਾ ਆ ਜਾਂਦਾ, ਜਾਂ ਫਿਰ ਕਹਿ ਸਕਦੇ ਹਾਂ ਕਿ ਜਦੋਂ ਉਹਨਾਂ ਕੋਲ ਨਾਮ ਤੇ ਫੇਮ ਆ ਜਾਂਦਾ, ਉਦੋਂ ਇਹ ਬੰਦੇ ਇਸ ਸ਼ਰਮ ਨੂੰ ਲਾਹ ਕੇ ਜਿਵੇਂ ਕਿਤੇ ਸੁੱਟ ਛੱਡਦੇ ਨੇ। ਅਸੀਂ ਜਿਸ ਬੰਦੇ ਦੀ ਗੱਲ ਕਰ ਰਹੇ ਹਾਂ, ਉਸ ਬੰਦੇ ਨੇ ਮਿਹਨਤ ਕਰਕੇ ਨਾਮ ਕਮਾਇਆ, ਫੇਮ ਕਮਾਇਆ ਤੇ ਅੱਜ ਭਾਰਤ ਦੇ ਵਿੱਚ ਉਹ ਜਾਂ ਫਿਰ ਇੰਟਰਨੈਸ਼ਨਲੀ ਕਹਿ ਸਕਦੇ ਹਾਂ ਕਿ ਹਜ਼ਾਰਾਂ ਲੱਖਾਂ ਨਹੀਂ ਕਰੋੜਾਂ ਲੋਕਾਂ ਦਾ ਉਹ ਇੱਕ ਇਨਸਪੀਰੇਸ਼ਨ ਬਣਿਆ ਹੋਇਆ। ਉਹ ਬੰਦਾ, ਲੋਕ ਉਹਦੇ ਤੋਂ ਇਨਸਪਾਇਰ ਹੁੰਦੇ ਨੇ, ਅੱਜ ਕੱਲ੍ਹ ਦੇ ਬੱਚੇ ਉਸ ਨੂੰ ਆਈਡੀਅਲ ਮੰਨਦੇ ਨੇ। ਪਰ ਇਸ ਬੰਦੇ ਨੇ ਜੋ ਹੁਣ ਸੋਸ਼ਲ ਮੀਡੀਆ ਤੇ ਰੀਸੈਂਟ ਜਿਹੜੀਆਂ ਇਹਦੀਆਂ ਪੋਸਟਾਂ ਸੀਗੀਆਂ, ਉਹਨਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਸੁਸਾਇਟੀ ਦੇ ਉੱਤੇ ਬੁਰਾ ਅਸਰ ਪਾਇਆ। ਅਸੀਂ ਗੱਲ ਕਰ ਰਹੇ ਹਾਂ ShubmanGill. ਤੁਸੀਂ ਸਾਰੇ ਇਹਨੂੰ ਜਾਣਦੇ ਹੋ, ShubmanGill ਕੋਈ ਆਮ ਨਾਮ ਨਹੀਂ ਹੈਗਾ, ਭਾਰਤੀ ਕ੍ਰਿਕਟ ਟੀਮ ਦਾ ਪਲੇਅਰ ਆ। ਹੁਣੇ ਹੀ ਕੁਝ ਦਿਨ ਪਹਿਲਾਂ ਇਸ ਨੇ ਆਪਣੀ ਭੈਣ ਦੇ ਨਾਲ, shahneelgill ਦੇ ਨਾਲ ਇੰਸਟਾਗ੍ਰਾਮ ਤੇ ਫੋਟੋ ਪਾਈਆਂ ਸੀ। ਦੋਨੋਂ ਭੈਣ ਭਰਾ ਇਹ ਬੀਚ ਤੇ ਗਏ ਸੀ, ਜਿੱਥੇ ਜਾ ਕੇ ਇਹਨਾਂ ਨੇ ਫੋਟੋ ਪੋਸਟ ਕੀਤੀਆਂ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਦੀ ਭੈਣ ਨੇ ਬਿਕਨੀ ਪਾਈ ਹੋਈ ਹੈ। ਉਸ ਦੇ ਵਿੱਚ ਇਹਨਾਂ ਨੇ ਫੋਟੋ ਪੋਸਟ ਕੀਤੀਆਂ ਸੀਗੀਆਂ। ਪਰ ਕੀ ਤੁਹਾਨੂੰ ਨਹੀਂ ਲੱਗਦਾ ਕਿ ਖਾਸ ਕਰਕੇ ਅਸੀਂ ਜਿਹੜੇ ਪੰਜਾਬੀ ਆ, ਸਾਨੂੰ ਸਾਡੇ ਕਲਚਰ ਦਾ ਧਿਆਨ ਰੱਖਣਾ ਚਾਹੀਦਾ, ਸਾਨੂੰ ਸਾਡੇ ਕਲਚਰ ਦਾ ਲਿਹਾਜ਼ ਕਰਨਾ ਚਾਹੀਦਾ? ਸਾਡੇ ਕੋਲ ਜਿੰਨਾ ਮਰਜ਼ੀ ਪੈਸਾ ਆ ਜਾਏ, ਜਿੰਨਾ ਮਰਜ਼ੀ ਨਾਮ ਆ ਜਾਏ, ਫੇਮ ਆ ਜਾਏ, ਪਰ ਕਿਤੇ ਨਾ ਕਿਤੇ ਸਾਨੂੰ ਰਿਸ਼ਤਿਆਂ ਨੂੰ ਲੈ ਕੇ, ਸਾਡੇ ਕਲਚਰ ਨੂੰ ਲੈ ਕੇ ਸਾਡੇ ਵਿੱਚ ਉਹ ਪਰਦਾ ਹੋਣਾ ਚਾਹੀਦਾ, ਸਾਡੇ ਵਿੱਚ ਉਹ ਸ਼ਰਮ ਹੋਣੀ ਚਾਹੀਦੀ ਹੈ, ਉਹ ਲਿਹਾਜ਼ ਹੋਣਾ ਚਾਹੀਦਾ। ਔਰ ਵੈਸੇ ਵੀ ਜਿਹੜਾ ਇਹ ਕਲਚਰ ਆ, ਇਹ ਗੋਰਿਆਂ ਦਾ ਕਲਚਰ, ਸ਼ੁਰੂ ਤੋਂ ਇਹ ਇਸ ਚੀਜ਼ ਨੂੰ ਕਰਦੇ ਆ ਰਹੇ ਨੇ, ਉਹਨਾਂ ਵਾਸਤੇ ਇਹ ਚੀਜ਼ਾਂ ਬਹੁਤ ਨਾਰਮਲ ਨੇ, ਪਰ ਸਾਡੇ ਵਾਸਤੇ ਇਹ ਚੀਜ਼ਾਂ ਨਾਰਮਲ ਨਹੀਂ ਹੋ ਸਕਦੀਆਂ। ਸੋ ShubmanGill ਨੇ ਪਹਿਲੀ ਵਾਰੀ ਇਦਾਂ ਦੀਆਂ ਕੋਈ ਪੋਸਟ ਨਹੀਂ ਪਾਈਆਂ ਹੈਗੀਆਂ ਆਪਣੀ ਭੈਣ ਦੇ ਨਾਲ। ਪਹਿਲਾਂ ਵੀ ਬਹੁਤ ਸਾਰੀਆਂ ਪੋਸਟਾਂ ਇੰਸਟਾਗ੍ਰਾਮ ਤੇ, ਆਪਣਾ ਸੋਸ਼ਲ ਮੀਡੀਆ ਜਿਹੜੀ ਵੀ ਉਹਦੇ ਪਲੇਟਫਾਰਮ ਨੇ, ਅਕਾਊਂਟ ਨੇ, ਉਹਨਾਂ ਤੇ ਪੋਸਟ ਕੀਤੀਆਂ ਹੋਈਆਂ ਨੇ। ਸੋ ਇਸ ਚੀਜ਼ ਨੂੰ ਲੈ ਕੇ ਜਾਂ ਫਿਰ ਕਹਿ ਸਕਦਾ ਕਿ ਇਹਨਾਂ ਪੋਸਟਾਂ ਨੂੰ ਲੈ ਕੇ ਲੋਕਾਂ ਦਾ ਵੀ ਗੁੱਸਾ ਦੇਖਣ ਨੂੰ ਮਿਲਿਆ। ਜੇ ਆਪਾਂ ShubmanGill ਦੇ ਅਕਾਊਂਟ ਤੇ ਜਾ ਕੇ ਉਹਦੇ ਕਮੈਂਟ ਸੈਕਸ਼ਨ ਚੈੱਕ ਕਰਾਂਗੇ ਤੇ ਬਹੁਤ ਸਾਰੇ ਲੋਕਾਂ ਨੇ ਭੱਦੇ ਕਮੈਂਟ ਵੀ ਕੀਤੇ ਹੋਏ ਨੇ। ਸੋ ਖਾਸ ਕਰਕੇ ਸਾਨੂੰ ਪੰਜਾਬੀਆਂ ਨੂੰ ਸਾਡੇ ਕਲਚਰ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ, ਇੱਕ ਪਰਦਾ ਹੋਣਾ ਚਾਹੀਦਾ, ਉਹ ਪਰਦਾ ਹਮੇਸ਼ਾ ਰਹਿਣਾ ਚਾਹੀਦਾ।
ਤੁਸੀਂ ਆਪ ਹੁਣ ਇਸ ਚੀਜ਼ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਬੁਰਾ ਅਸਰ ਉਹਦੇ ਫੈਨਸ ਤੇ ਪਿਆ, ਜਿਹੜੇ ਲੋਕ ਉਹਨੂੰ ਫੋਲੋ ਕਰਦੇ ਨੇ। ਸੋ ਵੈਸੇ ਜੇ ਆਪਾਂ ਗੱਲ ਕਰੀਏ, ਸੋਸ਼ਲ ਮੀਡੀਆ ਇਨਫਲੂਐਂਸਰਸ ਹੁੰਦੇ ਨੇ ਜਾਂ ਫਿਰ ਕਹਿ ਸਕਦੇ ਹਾਂ ਕਿ ਜਿਹੜੇ ਪੜ੍ਹੇ ਲਿਖੇ, ਆਪਾਂ ਨਹੀਂ ਕਹਿ ਸਕਦੇ ਕਿ ਅਨਪੜ੍ਹ ਲੋਕ ਹੁੰਦੇ ਨੇ, ਉਹ ਚੀਜ਼ਾਂ ਕਰਦੇ ਨੇ, ਉਹਨਾਂ ਨੂੰ ਚੀਜ਼ਾਂ ਦੀ ਸਮਝ ਨਹੀਂ ਹੁੰਦੀ ਜਾਂ ਫਿਰ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਸ਼ਰਮ ਨਹੀਂ ਹੁੰਦੀ। ਪਰ ਇਹੋ ਜਿਹੇ ਲੋਕ ਜਿਨ੍ਹਾਂ ਨੇ ਮਿਹਨਤ ਕਰਕੇ ਇੱਕ ਫੇਮ, ਇੱਕ ਨਾਮ ਕਮਾਇਆ ਹੁੰਦਾ, ਇੱਕ ਲੈਵਲ ਤੇ ਉਹ ਪਹੁੰਚੇ ਹੁੰਦੇ ਨੇ, ਜੇ ਇਹੋ ਜਿਹੇ ਲੋਕ ਵੀ ਇਹੋ ਜਿਹੀਆਂ ਪੋਸਟਾਂ ਪਾਉਣਗੇ, ਲੋਕਾਂ ਦੇ ਉੱਤੇ ਇੰਨਾ ਬੁਰਾ ਅਸਰ ਛੱਡਣਗੇ, ਤੇ ਉਹ ਇਹ ਸਭ ਕਰਕੇ ਜਾਂ ਫਿਰ ਦਿਖਾ ਕੇ ਕੀ ਸਿੱਧ ਕਰਨਾ ਚਾਹੁੰਦੇ ਨੇ? ਤੁਸੀਂ ਵੀ ਆਪਣੇ ਵਿਚਾਰ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਦੇ ਸਕਦੇ ਹੋ। ਬਹੁਤ ਵੱਡਾ ਇਹ ਸਵਾਲ ਹੈ, ਖਾਸ ਕਰਕੇ ShubmanGill ਸਾਡੇ ਪੰਜਾਬੀ ਕਲਚਰ ਤੋਂ ਬਿਲੋਂਗ ਕਰਦਾ। ਪੰਜਾਬੀਆਂ ਨੂੰ ਤੇ ਇਹ ਚੀਜ਼ਾਂ ਬਿਲਕੁਲ ਵੀ ਸੂਟ ਨਹੀਂ ਕਰਦੀਆਂ। ਇਸ ਕਰਕੇ ਤੁਸੀਂ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਦੇ ਸਕਦੇ ਹੋ ਕਿ ਇਹੋ ਜਿਹੇ ਲੋਕ ਜਦੋਂ ਇਹੋ ਜਿਹੀਆਂ ਚੀਜ਼ਾਂ ਕਰਦੇ ਨੇ ਸੋਸ਼ਲ ਮੀਡੀਆ ਤੇ, ਤੇ ਉਹ ਕੀ ਸਿੱਧ ਕਰਨਾ ਚਾਹੁੰਦੇ ਨੇ।